ਅਸੀਂ ਵਿਹਲੇ ਬੈਠੇ ਘਰੇ ਕੀ ਕਰ ਰਹੇ ਹਾਂ? ਜਸਟ ਕਮੈਂਟ ਜੋਗੇ ਹਾਂ ਤਾਂ ਕਮੈਂਟ ਨਾ ਕਰੋ। ਮੈਂ ਸਭ ਨੂੰ ਰਿਕਵੈਸਟ ਕਰੂੰਗੀ ਕਿ ਜਿੰਨਾ ਵੀ ਯੂਥ ਹੈ ਇੱਥੇ ਆ ਕੇ ਜਿੰਨੀ ਜਿੰਨੀ ਹੈਲਪ ਕਰ ਸਕਦੇ ਹੋ ਕਰੋ, ਬਹੁਤ ਲੋੜ ਹੈ।
ਲੁਧਿਆਣੇ ਤੋਂ ਇਹ ਪੂਰਾ ਪਰਿਵਾਰ ਰੋਜ਼ ਆਉਂਦਾ ਸ਼ੰਭੂ border ਤੇ ਸਫਾਈ ਕਰਨ ਵਾਸਤੇ।
ਪਹਿਲਾਂ ਮੈਂ ਉੱਦਾਂ ਹੀ ਆਈ ਸੀ, ਮੈਂ ਦੇਖਣ ਆਈ ਸੀ ਕਿ ਪਹਿਲਾਂ ਮੈਂ ਮਾਹੌਲ ਦੇਖ ਲਾਂ, ਕਿਹੜੀ ਚੀਜ਼ ਦੀ ਨੀਡ ਹੈ, ਨਹੀਂ ਹੈ। ਔਰ ਸਭ ਕੁਝ ਹੋ ਰਿਹਾ, ਲੰਗਰ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ, ਕਮੀ ਸਫਾਈ ਦੀ ਸੀਗੀ। ਤਾਂ ਮੈਂ ਕਿਹਾ ਚਲੋ ਕੋਈ ਚੀਜ਼ ਤਾਂ ਸਾਡੇ ਹਿੱਸੇ ਆਈ।
ਇਹ ਕਿਸੇ ਕੋਈ ਸਮਾਜ ਸੇਵੀ ਸੰਸਥਾ ਦੇ ਮੈਂਬਰ ਨਹੀਂ, ਕੋਈ ਕੁਝ ਨਹੀਂ, ਇਹ ਪੂਰਾ ਦਾ ਪੂਰਾ ਪਰਿਵਾਰ ਹੈ। ਆ ਦੇਖੋ ਕਿਵੇਂ ਆਪਦੇ ਘਰ ਨੂੰ ਸਮਝ ਕੇ ਇਹ ਲੱਗੇ ਹੋਏ।
ਅਸੀਂ ਤੇਰਾਂ ਤਰੀਕ ਤੋਂ ਇੱਥੇ ਆ ਰਹੇ ਹਾਂ। ਸਾਨੂੰ ਜਿਹੜੀ ਚੀਜ਼ ਦੀ ਕਮੀ ਲੱਗਦੀ ਕਿ ਸੇਵਾ ਨਹੀਂ ਹੋ ਰਹੀ, ਅਸੀਂ ਉਹ ਚੀਜ਼ ਪੂਰੀ ਕਰ ਦਿੰਦੇ ਹਾਂ।
ਤਾਂ ਮੈਂ ਇੱਥੇ ਆ ਕੇ ਦੇਖਿਆ ਕੋਈ ਕਮੀ ਨਹੀਂ ਹੈ, ਬਹੁਤ ਕੁਛ ਸੀਗਾ। ਲੰਗਰ ਦੇਖੋ ਸਾਰੇ ਚੜ੍ਹਦੀ ਕਲਾ ਵਿੱਚ ਹੈ, ਕੋਈ ਵੀ ਪ੍ਰੋਬਲਮ ਨਹੀਂ। ਲੇਕਿਨ ਮੈਨੂੰ ਇੱਥੇ ਗੰਦਗੀ ਲੱਗੀ ਕਿ ਬਹੁਤ ਜ਼ਿਆਦਾ ਇੱਥੇ ਪਾਣੀ ਭਰਿਆ ਹੋਇਆ ਸੀ, ਬਹੁਤ ਡਿਸਪੋਜੇਬਲ ਗਲਾਸ, ਬੋਤਲਾਂ ਬਹੁਤ ਸੀਗਾ। ਇਹ ਪੰਜਾਬ ਦੀ ਲੜਾਈ ਨਹੀਂ ਹੈ, ਇਹ ਪੂਰੇ ਦੇਸ਼ ਦੀ ਲੜਾਈ ਹੈ ਔਰ ਜਿੰਨਾ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਸਕਦੇ ਹਾਂ, ਸਾਨੂੰ ਸਾਰਿਆਂ ਨੂੰ ਲੈਣਾ ਚਾਹੀਦਾ।
ਸ਼ੰਭੂ border ਤੇ ਜਿੱਥੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਅਸੀਂ ਉਸ ਥਾਂ ਤੇ ਮੌਜੂਦ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਡਟੇ ਹੋਏ ਆ, ਲੰਗਰ ਦਾ ਪ੍ਰਬੰਧ ਆ ਔਰ ਉੱਥੇ ਹੀ ਕੂੜਾ ਵੀ ਜਿਹੜਾ ਇਕੱਠਾ ਹੁੰਦਾ ਉਸ ਨੂੰ ਵੀ ਲੋਕ ਸਵਾਰਦੇ ਨਜ਼ਰ ਆਉਂਦੇ ਆ। ਤਾਂ ਪਿੱਛੇ ਜਿਹੜੇ ਤੁਹਾਨੂੰ ਲੋਕ ਕੰਮ ਕਰਦੇ ਨਜ਼ਰ ਆ ਰਹੇ ਆ, ਇਹ ਕਿਸੇ ਕੋਈ ਸਮਾਜ ਸੇਵੀ ਸੰਸਥਾ ਦੇ ਮੈਂਬਰ ਨਹੀਂ, ਕੋਈ ਕੁਝ ਨਹੀਂ, ਇਹ ਪੂਰਾ ਦਾ ਪੂਰਾ ਪਰਿਵਾਰ ਆ। ਆ ਦੇਖੋ ਕਿਵੇਂ ਆਪਦੇ ਘਰ ਨੂੰ ਸਮਝ ਕੇ ਇਹ ਲੱਗੇ ਹੋਏ ਆ, ਜਿਵੇਂ ਸਫਾਈ ਕਰਨ ਵਾਸਤੇ, ਜਿਵੇਂ ਆਪਦੇ ਘਰ ਦੇ ਵਿੱਚ ਬੰਦਾ ਕੋਈ ਸਫਾਈ ਕਰਦਾ ਹੁੰਦਾ, ਆਪਦੇ ਘਰ ਨੂੰ ਸਵਾਰਦਾ ਹੁੰਦਾ, ਉਵੇਂ ਇਹ ਸ਼ੰਭੂ border ਨੂੰ ਸਵਾਰਨ ਵਾਸਤੇ ਲੱਗੇ ਹੋਏ ਆ ਕਿਸਾਨਾਂ ਦੇ ਧਰਨੇ ਦੇ ਵਿੱਚ। ਕਿਉਂਕਿ ਹੱਥਾਂ ਦੇ ਉੱਪਰ ਹਾਲਾਂਕਿ ਪੂਰਾ ਦਸਤਾਨੇ ਪਾਏ ਹੋਏ ਆ, ਇਧਰਲੇ ਬੰਨੇ ਵੀ ਚੱਲ ਕੇ ਜਸ਼ਨ ਦਿਖਾਓ ਤਾਂ ਹੱਥਾਂ ਦੇ ਵਿੱਚ ਪੂਰੇ ਦਸਤਾਨੇ ਪਾ ਕੇ ਔਰ ਜਿਹੜਾ ਕੂੜਾ ਕਚਰਾ ਇਕੱਠਾ ਹੁੰਦਾ ਉਹਨਾਂ ਨੂੰ ਬਕਾਇਦਾ ਹੱਥਾਂ ਦੇ ਨਾਲ ਚੱਕ ਕੇ ਇਹ ਪੋਲੀਥੀਨ ਦੇ ਵਿੱਚ ਪਾ ਰਹੇ ਆ ਇਹਦੇ ਵਿੱਚ। ਔਰ ਇਸ ਤੋਂ ਬਾਅਦ ਫਿਰ ਅਗਲੇ ਬੰਨੇ ਵੀ ਬਾਈ ਹੁਣੀ ਸੇਵਾ ਕਰ ਰਹੇ ਆ, ਤਾਂ ਗੱਲਬਾਤ ਵੀ ਕਰਾਂਗੇ ਕੌਣ ਕਿੱਥੋਂ। ਇੱਕ ਇੱਧਰ ਵੀ ਲੱਗੇ ਹੋਏ ਦੇਖੋ ਗੁੜੀਆ ਹੁਣੀ ਇਸ ਪਾਸੇ ਵੀ ਲੱਗੇ ਹੋਏ ਨੇ। ਤਾਂ ਇਸ ਪਾਸੇ ਵੀ ਇਹਨਾਂ ਦੇ ਵੱਲੋਂ ਪੂਰਾ ਪਹਿਲਾਂ ਝਾੜੂਆਂ ਦੇ ਨਾਲ ਇਕੱਠਾ ਕਰ ਲਿਆ ਜਾਂਦਾ ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਵੱਲੋਂ ਹੱਥਾਂ ਦੇ ਉੱਪਰ ਬਕਾਇਦਾ ਦਸਤਾਨੇ ਚਾੜੇ ਹੋਏ ਆ, ਦਸਤਾਨਿਆਂ ਦੇ ਨਾਲ ਤਾਂ ਇਹ ਇਕੱਠਾ ਕਰਕੇ ਇਹਦੇ ਵਿੱਚ ਪਾ ਲਿਆ ਜਾਂਦਾ ਬੋਰੇ ਦੇ ਵਿੱਚ ਜਿੰਨਾ ਵੀ ਕਚਰਾ। ਤਾਂ ਇਹ ਪੂਰਾ ਪਰਿਵਾਰ, ਮੈਨੂੰ ਦੱਸਿਆ ਕਿ ਪੂਰਾ ਪਰਿਵਾਰ ਆ ਇਹ, ਕੋਈ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਨਹੀਂ, ਕੋਈ ਕੁਛ ਨਹੀਂ। ਜਿੱਦਣ ਦਾ ਧਰਨਾ ਲੱਗਿਆ ਕਿ ਉਦੋਂ ਦੀ ਯਾਰ ਇਹ ਗੱਲ ਕਰਦੇ ਆ। ਬਈ ਤੁਸੀਂ ਤੁਹਾਡੇ ਪੂਰੀ ਫੈਮਿਲੀ ਹੈ ਇਹ?
ਹਾਂਜੀ, ਮੇਰੀ ਫੈਮਿਲੀ ਹੈ ਵੀਰੇ, ਸਾਰੀ ਫੈਮਿਲੀ, ਭਰਾ ਵਾ, ਸਿਸਟਰ ਆ, ਮਦਰ ਆਏ ਨੇ, ਫਾਦਰ ਸਾਹਿਬ ਆਏ ਨੇ, ਸਭ ਆਏ ਨੇ, ਇਕੱਠੇ ਆਏ ਨੇ। ਹਾਂਜੀ, ਹਾਂਜੀ ਵੀਰੇ, ਅਸੀਂ ਤੇਰਾਂ ਤਰੀਕ ਤੋਂ ਇੱਥੇ ਆ ਰਹੇ ਹਾਂ।
ਸਫਾਈ ਕਰ?
ਸਾਨੂੰ ਜਿਹੜੀ ਚੀਜ਼ ਦੀ ਕਮੀ ਲੱਗਦੀ ਕਿ ਸੇਵਾ ਨਹੀਂ ਹੋ ਰਹੀ, ਅਸੀਂ ਉਹ ਚੀਜ਼ ਪੂਰੀ ਕਰ ਦਿੰਦੇ ਹਾਂ। ਹੁਣ ਜਿਵੇਂ ਕਾਫੀ ਟਾਈਮ ਤੋਂ ਇੱਥੇ ਲੰਗਰ ਦੀ ਕਮੀ ਨਹੀਂ ਹੈਗੀ, ਠੀਕ ਹੈ ਜੀ। ਅਸੀਂ ਦੇਖਿਆ ਮਾੜੀ ਮੋਟੀ ਇੱਥੇ ਗੰਦਗੀ ਬਣਦੀ ਸੀਗੀ, ਨਹੀਂ ਲੋਕਾਂ ਦਾ ਧਿਆਨ ਜਾ ਰਿਹਾ ਸੀਗਾ। ਅਸੀਂ ਉਹ ਚੀਜ਼ ਸਾਨੂੰ ਲੱਗੀ, ਸਾਨੂੰ ਉਹ ਚੀਜ਼ ਲੱਗਿਆ ਕਿ ਹਾਂ ਇੱਥੇ ਸਫਾਈ ਨਹੀਂ ਹੈਗੀ। ਅਸੀਂ ਫਿਰ ਉਹ ਚੀਜ਼ ਸਫਾਈ ਕਰਨ ਵਾਸਤੇ ਅਸੀਂ ਫਿਰ ਸੋਚਿਆ ਕਿ ਕਿਉਂ ਨਹੀਂ ਅਸੀਂ ਇੱਥੇ ਡੇਲੀ ਸਫਾਈ ਕਰਨ ਵਾਸਤੇ ਇੱਥੇ ਆਇਆ ਕਰੀਏ। ਲੁਧਿਆਣਾ ਹਾਂਜੀ, ਲੁਧਿਆਣਾ ਤੋਂ ਡੇਲੀ ਆਉਂਦੇ ਵੀਰੇ।
ਡੇਲੀ ਸਫਾਈ ਕਰਨ ਆਉਂਦਾ? ਲੁਧਿਆਣੇ ਤੋਂ?
ਹਾਂਜੀ।
ਕਿੰਨੇ ਫੈਮਿਲੀ ਮੈਂਬਰ?
ਅਸੀਂ ਸੱਤ ਜਣੇ ਆਉਂਦੇ ਜੀ। ਹਾਂਜੀ।
ਮੈਮ, ਤੁਸੀਂ ਡੇਲੀ ਲੁਧਿਆਣਾ ਤੋਂ ਸਫਾਈ ਕਰਨ ਵਾਸਤੇ ਆਉਂਦੇ, ਬਹੁਤ ਵਧੀਆ ਗੱਲ ਲੱਗੀ ਹੈ।
ਹਾਂਜੀ, ਬਿਲਕੁਲ ਡੇਲੀ ਆਈਦਾ ਹੈ। ਨਾਲ ਨਾਲ ਸਫਾਈ ਹੋਣੀ ਬਹੁਤ ਜ਼ਰੂਰੀ ਹੈ, because ਸਾਡੇ ਆਪਣੇ ਹੀ ਨੇ ਜਿਹੜੇ ਇੱਥੇ ਬੈਠੇ ਨੇ, ਤੇ ਮੈਨੂੰ ਲੱਗਦਾ ਜੇ ਉਹ ਆਪਣਾ ਆਪਣਾ ਫਰਜ਼ ਨਿਭਾ ਰਹੇ ਨੇ, ਅਸੀਂ ਵਿਹਲੇ ਬੈਠੇ ਘਰੇ ਕੀ ਕਰ ਰਹੇ ਹਾਂ? ਜਸਟ ਕਮੈਂਟ ਜੋਗੇ ਹਾਂ ਤਾਂ ਕਮੈਂਟ ਨਾ ਕਰੋ। ਮੈਂ ਸਭ ਨੂੰ ਰਿਕਵੈਸਟ ਕਰੂੰਗੀ ਕਿ ਜਿੰਨਾ ਵੀ ਯੂਥ ਹੈ ਇੱਥੇ ਆ ਕੇ ਜਿੰਨੀ ਜਿੰਨੀ ਹੈਲਪ ਕਰ ਸਕਦੇ ਹੋ ਕਰੋ, ਬਹੁਤ ਲੋੜ ਹੈ।
ਤਾਂ ਤੁਹਾਨੂੰ ਇਹ ਪਹਿਲੇ ਦਿਨ ਲੱਗਿਆ ਇੱਥੇ ਸਫਾਈ ਨਹੀਂ ਹੋ ਰਹੀ ਸੀ, ਜਿਸ ਤੋਂ ਬਾਅਦ ਤੁਸੀਂ ਫਿਰ ਇੱਧਰ ਸਫਾਈ ਕਰਨੀ ਸ਼ੁਰੂ?
ਹਾਂਜੀ, ਪਹਿਲਾਂ ਮੈਂ ਉੱਦਾਂ ਹੀ ਆਈ ਸੀ, ਮੈਂ ਦੇਖਣ ਆਈ ਸੀ ਕਿ ਪਹਿਲਾਂ ਮੈਂ ਮਾਹੌਲ ਦੇਖ ਲਾਂ ਕਿਹੜੀ ਚੀਜ਼ ਦੀ ਨੀਡ ਹੈ ਨਹੀਂ ਹੈ, ਔਰ ਸਭ ਕੁਝ ਹੋ ਰਿਹਾ, ਲੰਗਰ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ, ਕਮੀ ਸਫਾਈ ਦੀ ਸੀਗੀ, ਤਾਂ ਮੈਂ ਕਿਹਾ ਚਲੋ ਕੋਈ ਚੀਜ਼ ਤਾਂ ਸਾਡੇ ਹਿੱਸੇ ਆਈ।
ਪੂਰਾ ਤੁਸੀਂ ਕੇਅਰ ਰੱਖਦੇ ਹੋ, ਪਹਿਲਾਂ ਮਾਸਕ ਲਾ ਕੇ ਫਿਰ ਦਸਤਾਨੇ ਹੱਥਾਂ ਤੇ ਚੜਾ ਕੇ।
ਜ਼ਰੂਰੀ ਹੈ ਨਾ ਫਿਰ ਜੇ ਅਸੀਂ ਲੋਕਾਂ ਨੂੰ ਹਾਈਜੀਨਿਕ ਕਰਨਾ ਹੈ, ਫਿਰ ਸਭ ਤੋਂ ਪਹਿਲਾਂ ਆਪਣੀ ਪ੍ਰੋਟੈਕਸ਼ਨ ਜ਼ਰੂਰੀ ਹੈ।
ਕੌਣ ਕੌਣ ਨੇ ਫੈਮਿਲੀ 'ਚ ਦਿਖਾਓ ਜਸ਼ਨ, ਇੱਧਰ ਕੈਮਰਾ ਘੁਮਾ ਕੇ ਵੀ ਦਿਖਾਇਓ, ਕੌਣ ਕੌਣ ਨੇ ਤੁਹਾਡੇ ਪੂਰੇ ਫੈਮਿਲੀ?
ਆ ਮੇਰੇ ਮੰਮਾ ਨੇ, ਉਸ ਤੋਂ ਨਾਲ ਮੇਰੇ ਫਰੈਂਡ ਨੇ, ਨਾਲ ਮੇਰੇ ਉਹ ਮਾਮੀ ਜੀ ਨੇ, ਨਾਲ ਮੇਰਾ ਬ੍ਰਦਰ ਹੈ, ਤੇ ਇੱਧਰ ਵੀ ਇਹ ਵੀ ਬ੍ਰਦਰ ਹੈ। ਹਾਂਜੀ, ਪਹਿਲਾਂ ਫਾਦਰ ਸਾਹਿਬ ਵੀ ਆਏ ਸੀ, ਉਹ ਜ਼ਿਆਦਾ ਚੱਲ ਨਹੀਂ ਸਕਦੇ ਤੇ ਇਸ ਕਰਕੇ ਅੱਜ ਉਹ ਕਹਿੰਦੇ ਮੈਂ ਨਹੀਂ ਜਾਣਾ, ਅੱਜ ਤੁਸੀਂ ਜਾਓ।
ਫੈਮਿਲੀ ਵੀ ਖੇਤੀ ਕਰਦੀ ਹੈ?
ਹਾਂਜੀ, ਮੇਰੇ ਡੈਡੀ farmer ਨੇ। ਬਾਕੀ ਉੱਦਾਂ ਸਾਰੇ ਜਿਹੜੇ ਨੇ ਸਾਰੇ ਕੁਛ ਨਾ ਕੁਛ ਆਪਣਾ ਪ੍ਰਾਈਵੇਟ ਵਰਕ ਹੈ, ਬਟ ਮੇਰੇ ਫਾਦਰ ਸਾਹਿਬ ਬੈਕਗਰਾਉਂਡ ਤਾਂ ਫਾਰਮਿੰਗ ਤੋਂ ਹੀ ਹੈ ਨਾ। ਹਾਂਜੀ।
ਤਾਂ ਬਾਈ ਤੁਸੀਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਤਾਂ ਬਹੁਤ ਵਧੀਆ ਸ਼ਾਨਦਾਰ ਉਪਰਾਲਾ ਕਰ ਰਹੇ ਹੋ ਤੁਸੀਂ, ਤੁਹਾਡਾ ਪੂਰਾ ਦਾ ਪੂਰਾ ਪਰਿਵਾਰ। ਮੈਂ ਪਹਿਲਾਂ ਐਂ ਪੁੱਛਿਆ, ਮੈਨੂੰ ਲੱਗਿਆ ਕਿ ਸ਼ਾਇਦ ਕੋਈ ਸੰਸਥਾ ਵਾਲੇ ਹੋਣੇ ਆ ਜਾਂ ਕੋਈ ਟਰਸਟ ਹੋਣਾ, ਜਿਵੇਂ ਇੱਥੇ ਵੱਖ-ਵੱਖ ਸੰਸਥਾਵਾਂ ਵੀ ਲੱਗੀਆਂ ਹੋਈਆਂ ਜਾਂ ਕੋਈ ਟਰਸਟ ਹੋਣਾ, ਉਹਨਾਂ ਵੱਲੋਂ ਕਿਤੇ। ਕਹਿੰਦੇ ਨਹੀਂ, ਸਾਡਾ ਤਾਂ ਪਰਿਵਾਰ ਪਹਿਲੇ ਦਿਨ ਤੋਂ ਆ ਰਿਹਾ ਇੱਥੇ।
जी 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 मैं यहाँ से बिलोंग नहीं करता, मैं उत्तराखंड से बिलोंग करता हूँ।
ਸਾਰੇ ਫੈਮਿਲੀ ਮੈਂਬਰ ਆ। ਫਾਦਰ ਸਾਹਿਬ ਖੇਤੀ ਕਰਦੇ ਤੁਹਾਡੇ? ਅੱਛਾ, ਫਰੈਂਡ ਸਰਕਲ में, ਠੀਕ ਹੈ।
जी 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 जी।
ਔਰ ਇਹ ਬਾਈ ਹੁਣੀ ਵੀ ਉੱਤਰਾਖੰਡ ਤੋਂ ਆ, ਇਹ ਵੀ ਲੱਗੇ ਹੋਏ ਆ ਇੱਥੇ ਸੇਵਾ ਕਰਨ, ਔਰ ਇੱਧਰ ਉਹਨਾਂ ਦੇ ਮਾਤਾ ਜੀ ਹੁਣੀ ਵੀ ਲੱਗੇ ਹੋਏ ਸੀਗੇ। ਤਾਂ ਇਹ ਪੂਰਾ ਦਾ ਪੂਰਾ ਪਰਿਵਾਰ ਕਹਿੰਦੇ ਕੋਈ ਨਾ ਕੋਈ ਸੇਵਾ ਤਾਂ ਸਾਡੇ ਹਿੱਸੇ ਆਈ, ਕਿਉਂਕਿ ਇਹ ਕਿਸਾਨ ਜਿਹੜੇ ਆ ਇਹ ਲੱਗੇ ਹੋਏ ਆ ਅੰਦੋਲਨ ਕਰਨ ਵਾਸਤੇ, ਆਪਦੇ ਹੱਕਾਂ ਦੀ ਗੱਲ ਕਰ ਰਹੇ ਆ, ਤਾਂ ਕਹਿੰਦੇ ਸਾਨੂੰ ਵੀ ਕੁਛ ਨਾ ਕੁਛ ਜ਼ਰੂਰ ਦੇਖਣਾ ਚਾਹੀਦਾ। ਤਾਂ ਘੱਟੋ ਘੱਟ ਇਹਨਾਂ ਲੋਕਾਂ ਨੂੰ ਦੇਖ ਕੇ ਹੋਰ ਲੋਕ ਜਾਗਰੂਕ ਹੋਣਗੇ ਕਿ ਕੂੜਾ ਕਚਰਾ ਵੀ ਜਿਹੜਾ ਸਿੱਟਣਾ ਹੈ ਤਾਂ ਹਾਲਾਂਕਿ ਇੰਨਾ ਵੱਡਾ ਇਕੱਠ ਆ, ਤਾਂ ਜੇ ਕੂੜਾ ਕਚਰਾ ਵੀ ਸਿੱਟਣਾ ਤਾਂ ਥੋੜ੍ਹਾ ਜਿਹਾ ਸੜਕ ਤੋਂ ਪਾਸੇ ਸੁੱਟਿਆ ਜਾ ਸਕਦਾ, ਤਾਂ ਕਿ ਬਾਕੀ ਲੋਕ ਵੀ ਇਸ ਚੀਜ਼ ਨੂੰ ਲੈ ਕੇ ਅਵੇਅਰ ਹੋਣ। ਤਾਂ ਸਾਡੀ ਕੋਸ਼ਿਸ਼ ਵੀ ਹੈ ਇਹ ਕਿ ਬਾਕੀ ਦੇ ਲੋਕ ਵੀ ਖਿਆਲ ਰੱਖਣ, ਕਿਉਂਕਿ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ। ਮੈਮ, ਤੁਸੀਂ ਦੱਸਿਆ ਜਿਵੇਂ ਪੂਰੀ ਫੈਮਿਲੀ ਕਿ ਪਹਿਲੇ ਦਿਨ ਤੋਂ ਆ ਰਹੇ ਹੋ, ਖੇਤੀਬਾੜੀ ਨਾਲ ਤੁਹਾਡੇ ਪਰਿਵਾਰ ਦਾ ਤਾਲੁਕ ਹੈਗਾ, ਕਿਵੇਂ ਤੁਹਾਨੂੰ ਲੱਗਿਆ ਫਸਟ ਡੇ ਤੋਂ ਹੀ ਤੁਸੀਂ ਆ ਕੇ ਇੱਥੇ ਲੱਗੇ ਹੋ ਸੇਵਾ ਕਰਨ ਵਾਸਤੇ ਤਾਂ ਕਿ ਸਾਫ਼ ਸਫਾਈ ਹੋਵੇ, ਉਹ ਪੂਰਾ ਇਲਾਕਾ ਸਵਾਰਤਾ ਤੁਸੀਂ ਇੱਧਰ ਜਾ ਕੇ?
ਹਾਂਜੀ ਬੇਟਾ, ਮੈਂ ਨਾ ਅਸਲ 'ਚ ਬੇਟਾ ਤੇਰਾਂ ਤਰੀਕ ਨੂੰ ਆਇਆ ਸੀ, ਨੈਕਸਟ ਨੈਕਸਟ ਡੇ ਅਸੀਂ ਆਏ ਸੀਗੇ। ਤਾਂ ਮੈਂ ਇੱਥੇ ਆ ਕੇ ਦੇਖਿਆ ਕੋਈ ਕਮੀ ਨਹੀਂ ਹੈ, ਬਹੁਤ ਕੁਛ ਸੀਗਾ। ਲੰਗਰ ਦੇਖੋ ਸਾਰੇ ਚੜ੍ਹਦੀ ਕਲਾ ਵਿੱਚ ਆ, ਕੋਈ ਵੀ ਪ੍ਰੋਬਲਮ ਨਹੀਂ। ਲੇਕਿਨ ਮੈਨੂੰ ਇੱਥੇ ਗੰਦਗੀ ਲੱਗੀ ਕਿ ਬਹੁਤ ਜ਼ਿਆਦਾ ਇੱਥੇ ਪਾਣੀ ਭਰਿਆ ਹੋਇਆ ਸੀ, ਬਹੁਤ ਡਿਸਪੋਜੇਬਲ ਗਲਾਸ, ਬੋਤਲਾਂ ਬਹੁਤ ਸੀਗਾ।
ਤਾਂ ਉਸ ਦਿਨ ਤਾਂ ਮੈਂ ਚਲੀ ਗਈ ਕਿਉਂਕਿ ਅਸੀਂ ਝਾੜੂ ਵਗੈਰਾ ਕੁਛ ਲੈ ਕੇ ਆਏ ਨਹੀਂ ਸੀ। ਫਿਰ ਮੈਂ ਜਾ ਕੇ ਬੇਟੇ ਨਾਲ ਅਤੇ ਬੇਟੀ ਨਾਲ ਸਲਾਹ ਕੀਤੀ ਕਿ ਆਪਾਂ ਅਗਰ ਕੋਈ ਯੋਗਦਾਨ ਪਾਉਣਾ ਹੈ ਤਾਂ ਆਪਾਂ ਉੱਥੇ ਸਫਾਈ ਦਾ ਪਾਈਏ, ਕਿਉਂਕਿ ਸਾਡੇ ਭੈਣ ਭਰਾ ਜਿਹੜੇ ਵੀ ਇੱਥੇ ਬੈਠੇ ਹੋਏ ਆ, ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਘਰ ਤੋਂ ਬਾਹਰ ਟਰਾਲੀਆਂ ਵਿੱਚ ਆਏ ਹੋਏ ਹਾਂ। ਅਗਰ ਉਹਨਾਂ ਨੂੰ ਇੱਥੇ ਵੀ ਸਾਫ਼ ਸਫਾਈ ਮਿਲੇਗੀ ਤਾਂ ਉਹਨਾਂ ਨੂੰ ਘਰ ਵਰਗਾ ਮਾਹੌਲ ਜ਼ਰੂਰ ਮਿਲੂਗਾ, ਕਿਉਂਕਿ ਸਾਡਾ ਫਰਜ਼ ਹੈ ਇੱਕ ਪੰਜਾਬੀ ਸਿੱਖ ਕੌਮ ਹੋਣ ਦੇ ਨਾਤੇ ਸਾਨੂੰ ਆਪਣਾ ਜਿੰਨਾ ਵੀ ਹੋ ਸਕੇ ਯੋਗਦਾਨ ਦੇਣਾ ਚਾਹੀਦਾ ਹੈ ਹਰ ਇੱਕ ਨੂੰ। ਇਹ ਪੰਜਾਬ ਦੀ ਲੜਾਈ ਨਹੀਂ ਹੈ, ਇਹ ਪੂਰੇ ਦੇਸ਼ ਦੀ ਲੜਾਈ ਹੈ ਔਰ ਜਿੰਨਾ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਸਕਦੇ ਹਾਂ, ਸਾਨੂੰ ਸਾਰਿਆਂ ਨੂੰ ਲੈਣਾ ਚਾਹੀਦਾ।
ਠੀਕ ਹੈ, thank you ਜੀ।
Thank you.
ਤਾਂ ਇਹ ਪੂਰਾ ਦਾ ਪੂਰਾ ਪਰਿਵਾਰ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ। ਲੁਧਿਆਣੇ ਤੋਂ ਇਹ ਪੂਰਾ ਪਰਿਵਾਰ ਰੋਜ਼ ਆਉਂਦਾ ਸ਼ੰਭੂ border ਤੇ ਸਫਾਈ ਕਰਨ ਵਾਸਤੇ। ਪੂਰੇ ਦੇ ਪੂਰੇ ਪਰਿਵਾਰਕ ਮੈਂਬਰ ਇੱਥੇ ਆਉਂਦੇ ਸਫਾਈ ਕਰਨ ਵਾਸਤੇ। ਤਾਂ ਕਹਿੰਦੇ ਪਹਿਲੇ ਦਿਨ ਤੋਂ ਹੀ ਅਸੀਂ ਇੱਥੇ ਡਟੇ ਹੋਏ ਹਾਂ, ਤਾਂ ਕਿ ਇਧਰੋਂ ਹੁਣ ਵੀ ਲੱਗੇ ਹੋਏ ਆ, ਪੂਰਾ ਇਲਾਕਾ ਸਵਾਰਨ ਵਾਸਤੇ ਝਾੜੂ ਮਾਰਿਆ ਜਾ ਰਿਹਾ, ਸਾਫ਼ ਸਫਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਾਸ ਤੌਰ ਤੇ ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਵੀ ਖਿਆਲ ਰੱਖਣ, ਸਾਫ਼ ਸਫਾਈ ਦਾ ਵੀ ਸ਼ੰਭੂ border ਤੇ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਨਹੀਂ ਪਤਾ ਜੇ ਕਿ ਮੋਰਚਾ ਕਿੰਨਾ ਕੁ ਲੰਬਾ ਚੱਲਣਾ ਹੈ, ਤਾਂ ਸਾਰਿਆਂ ਦੀ ਇਹ ਸਾਂਝੀ ਜ਼ਿੰਮੇਵਾਰੀ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab T V, Shambhu border.